ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਮੈਂ ਆਲਮਦੀਪ ਸਿੰਘ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਸਮਰਾਲਾ ਮੰਡੀ, ਸਾਰੇ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਅਪੀਲ ਕਰਦਾ ਕਿ ਪਾਣੀਆਂ ਦੀ ਆਪਾਂ ਸਾਰੇ ਬਚਤ ਕਰੀਏ ਤੇ ਪਾਣੀਆਂ ਦੇ ਰਾਖੇ ਬਣੀਏ। ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਵੀ ਆਪਣੀਆਂ ਜਿਹੜੀਆਂ ਆਉਣ ਵਾਲੀਆਂ ਨਸਲਾਂ ਨੇ, ਉਹਨਾਂ ਵਾਸਤੇ ਕੁਛ ਨਾ ਕੁਛ ਚੀਜ਼ਾਂ ਬਚਾ ਕੇ ਛੱਡੀਏ। ਆਪਣੇ ਕੋਲੇ ਸਭ ਤੋਂ ਵੱਡਾ ਜਿਹੜਾ ਕੁਦਰਤੀ ਸਰੋਤ ਆ, ਉਹ ਪਾਣੀ ਹੈ, ਜਿਹੜਾ ਕਿ ਧਰਤੀ ਵਿੱਚ ਘਟਦਾ ਜਾ ਰਿਹਾ ਹੈ। ਆਪਾਂ ਸਾਰੇ ਬੰਦੇ ਜੇ ਪ੍ਰਣ ਕਰ ਲਈਏ ਹਰ ਰੋਜ਼, ਪੰਜਾਬ ਦੀ ਤਕਰੀਬਨ ਚਾਰ ਕਰੋੜ ਦੇ ਨੇੜੇ ਤੇੜੇ ਆਬਾਦੀ ਹੈ, ਵੀ ਜੇ ਇੱਕ ਬੰਦਾ ਇੱਕ ਲੀਟਰ ਵੀ ਪਾਣੀ ਬਚਾਉਂਦਾ ਹੈ, ਤਾਂ ਚਾਰ ਹਜ਼ਾਰ ਕਰੋੜ ਲੀਟਰ ਪਾਣੀ ਬਚ ਰਹਿੰਦਾ ਹੈ। ਇਹਦੇ ਨਾਲ ਸਾਡਾ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਉਹਨਾਂ ਦੀ ਜ਼ਿੰਦਗੀ ਦਾ ਨਿਰਵਾਹ ਸੌਖਾ ਹੋ ਜੂ। ਮੈਂ ਸਾਰੇ ਪੰਜਾਬੀ ਭੈਣਾਂ ਭਰਾਵਾਂ ਨੂੰ ਅਪੀਲ ਕਰਦਾ, ਕਿਸਾਨ ਵੀਰਾਂ ਨੂੰ, ਵੀ ਪਾਣੀ ਦੀ ਬਚਤ ਬੜੇ ਤਰੀਕੇ ਨਾਲ ਕੀਤੀ ਜਾਵੇ, ਇਹਨੂੰ ਵਰਤੋ ਵੀ ਸਹੀ, ਖੁੱਲ੍ਹਾ ਪਾਣੀ ਨਾ ਛੱਡੋ। ਤੇ ਜਿਹੜੀ ਘਰੇਲੂ ਭੈਣਾਂ ਭਰਾ ਆਪਣੇ ਪਾਣੀ ਵਰਤਦੇ ਨੇ ਕਾਰਾਂ ਧੋਣ ਲਈ, ਹੋਰ ਕੰਮਕਾਜ ਲਈ, ਵਿਹੜੇ ਧੋਣ ਲਈ, ਉਹਨੂੰ ਥੋੜ੍ਹਾ ਜਿਹਾ ਗੁਰੇਜ਼ ਨਾਲ ਕੰਮ ਕਰਨ।